ਇੱਧਰ ਪੈਪ ਜ਼ਿਆਦੀ ਨਾ ਖਿੱਚ, ਪਾਣੀ ਪਾ। ਉਧਰ ਮਾਰ ਗੱਡੀ ਤੇ। ਜੀਜੂ ਦਾ ਤਾਂ ਨਹੀਂ ਨੁਕਸਾਨ ਹੋਇਆ?
ਨਹੀਂ, ਨੁਕਸਾਨ ਲੱਗੀਆਂ।
ਹੈ?
ਪਾਣੀ ਪਾਓ, ਪਾਣੀ ਸਾਰੇ ਪਾਓ, ਕੋਈ ਨਹੀਂ ਹੁੰਦਾ। ਪਾਣੀ ਪਾਓ, ਪਾਣੀ ਪਾਓ ਯਾਰ, ਟੈਨਸ਼ਨ ਨਾ ਚਲੋ, ਚਲੋ, ਕੋਈ ਨਹੀਂ ਹੁੰਦਾ।
ਪਾਣੀ ਬੁੱਝ ਚੱਲੀ, ਪਾਓ ਪਾਓ ਪਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਆਪ ਸਾਰਿਆਂ ਦੇ ਨਾਲ ਬੇਨਤੀ ਕਰਨਾ ਚਾਹਾਂਗੀ ਕਿ ਜੋ ਤੁਸੀਂ ਰਾਤ ਇਹ ਹਾਦਸਾ ਸੁਣਿਆ ਸੀਗਾ ਫਿਰੋਜ਼ਪੁਰ ਦੇ ਪਿੰਡ ਖਾਈ ਕੇ ਵਿੱਚ, ਇਹ ਬਿਲਕੁਲ ਸੱਚਾ ਹੈ। ਇਹਨਾਂ ਨੂੰ ਅਫਵਾਹਾਂ ਨਾ ਸਮਝਿਆ ਜਾਵੇ। ਜੋ ਇਹ ਦੋ ਤਿੰਨ ਹਾਦਸੇ ਹੋਏ ਸੀ ਮੱਖਣ ਵਿੰਡੀ, ਅੰਮ੍ਰਿਤਸਰ ਦੇ ਇਲਾਕੇ ਮੱਖਣ ਵਿੰਡੀ, ਫਿਰੋਜ਼ਪੁਰ, ਇੱਕ ਆਹ ਛੇਹਰਟੇ ਵਾਲੀ ਸਾਈਡ ਪਠਾਨਕੋਟ, ਇਹ ਬਿਲਕੁਲ ਸੱਚੇ ਨੇ। ਇਹਨਾਂ ਵਿੱਚੋਂ ਦੋ ਤਿੰਨ ਹਾਦਸੇ ਤਾਂ ਬਿਲਕੁਲ ਸਾਡੇ ਆਪਣੇ ਹੀ ਰਿਸ਼ਤੇਦਾਰਾਂ ਦੇ ਵਿੱਚ ਜੋ ਆਪਸੀ ਬਣਦੇ ਨੇ। ਬਠਿੰਡਾ ਪਿੰਡ ਦੇ ਕੋਲ ਜਿਹੜਾ ਪਿੰਡ ਆ, ਬਿਲਕੁਲ ਸਾਡੇ ਆਪਣੇ ਹੀ ਹੈਗੇ ਨੇ ਜਿਨ੍ਹਾਂ ਦੇ ਨੁਕਸਾਨ ਹੋਇਆ। ਸੋ ਮੈਂ ਇਹ ਬੇਨਤੀ ਕਰਨਾ ਚਾਹਾਂਗੀ, ਇਹਨਾਂ ਨੂੰ ਅਫਵਾਹਾਂ ਨਾ ਸਮਝਿਆ ਜਾਵੇ ਅਤੇ ਟਾਈਮ ਨਾਲ ਆਪਣੇ ਘਰਾਂ ਨੂੰ ਜਾਓ, ਲਾਈਟਾਂ ਬੰਦ ਕਰਕੇ ਅਤੇ ਆਪਣੇ ਘਰ ਨੂੰ ਸਲਾਮਤ ਰੱਖੋ, ਬੱਚਿਆਂ ਦੇ ਵਿੱਚ ਜਾਓ ਅਤੇ ਸਰਕਾਰ ਦੀ ਗੱਲ ਨੂੰ ਮੰਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।